ਉਹ ਵੀ ਆਪਣੀ ਪਾਰਟੀ ਨੂੰ ਅਲਵਿਦਾ ਕਰਕੇ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ।
ਸਾਹਮਣੇ ਦੇਖੋ ਜੀ ਹੁਣ ਪ੍ਰਧਾਨ ਜੀ ਸਾਹਮਣੇ। ਸਾਹਮਣੇ ਜੀ, ਸਾਹਮਣੇ ਪ੍ਰਧਾਨ ਜੀ, ਸਾਹਮਣੇ ਜੀ, ਸਾਹਮਣੇ, ਸਾਹਮਣੇ ਪ੍ਰਧਾਨ ਸਾਹਮਣੇ।
ਡਿੰਪਲ ਰਾਣਾ ਜੀ, ਅੱਗੇ ਆ ਜਾਓ।
ਡਿੰਪਲ ਰਾਣਾ ਜੀ।
ਅੱਗੇ ਆ ਜਾਓ। ਹਾਂਜੀ।
ਅੱਗੇ ਪ੍ਰਧਾਨ ਜੀ, ਅੱਗੇ।
ਭਾਈ, ਹਾਂਜੀ, ਸਾਹਮਣੇ ਜੀ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਸਾਹਮਣੇ। ਪ੍ਰਧਾਨ ਜੀ ਸਾਹਮਣੇ।
ਪ੍ਰਧਾਨ ਜੀ।
ਲੜਦੇ ਗਏ। ਪਤਾ ਨਹੀਂ ਤੁਹਾਡੇ ਚੋਂ ਕੋਈ ਹਲਦੀ ਘਾਟੀ ਜਾ ਕੇ ਆਇਆ ਕਿ ਨਹੀਂ ਗਿਆ। ਮੈਂ ਜਾ ਕੇ ਆਇਆ ਔਰ ਦੋ ਵਾਰੀ ਗਏ। ਪੂਰੀ ਮਿੱਟੀ ਦਾ ਰੰਗ ਲਾਲ ਹੈ। ਕਹਿੰਦੇ ਕਿ ਇੰਨਾ ਖੂਨ ਡੁੱਲ੍ਹਿਆ ਹੈ, ਇਸ ਮਿੱਟੀ ਦਾ ਰੰਗ ਲਾਲ ਹੈ। ਸੋ ਮੈਂ ਸਮਝਦਾ ਕਿ ਅੱਜ ਦੇਖ ਲਓ, ਇਸ ਕਰਕੇ ਲੋਕ ਮਹਾਰਾਣਾ ਪ੍ਰਤਾਪ ਨੂੰ ਯਾਦ ਕਰਦੇ ਕਿ ਉਹ ਤੁਹਾਡੇ ਸਨਮਾਨ ਤੇ ਅਭਿਮਾਨ ਦੇ ਵਾਸਤੇ ਉਹ ਐ ਖੜੇ ਰਹੇ ਤੇ ਲੜਦੇ ਲੜਦੇ ਸ਼ਹੀਦ ਹੋ ਗਏ। ਅੱਜ ਅਸੀਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਹਾਂ। ਸੋ ਖੇੜਾ ਸਾਹਿਬ ਬੈਠੇ ਹੈ, ਸਾਡੇ ਡਿਪਟੀ ਮੇਅਰ ਸਾਹਿਬ ਬੈਠੇ ਹੈ, ਬਾਕੀ ਰਾਜੇ ਹਰੀ ਮਣੀ ਹਰੀ ਕੌਂਸਲਰ ਸਾਹਿਬਾਨ ਬੈਠੇ ਹੈ, ਯੂਥ ਕਾਂਗਰਸ ਵਾਲੇ ਬੈਠੇ ਹੈ। ਸੁਖਦੇਵ ਜੀ ਕਿੱਥੇ? ਹਾਂ, ਸੁਖਦੇਵ ਵਾਲੇ ਬੈਠੇ ਨਹੀਂ, ਰੋਪੜ ਦੇ ਨਹੀਂ। ਜਿਹੜੇ ਵਪਾਰੀ ਲੋਕ ਹੈ ਤੁਹਾਡੇ ਸ਼ਹਿਰ ਦੇ ਲੁਧਿਆਣੇ ਦੇ, ਉਹ ਸਾਡੇ ਨਾਲ ਫੋਟੋ ਖਿਚਵਾਉਣ ਤੋਂ ਡਰ ਰਹੇ ਹੈ। ਉਹਨਾਂ ਨੂੰ ਡਰ ਹੈ ਕਿ ਮੇਰੇ ਘਰੇ ਈਡੀ ਨਾ ਆ ਜਾਵੇ, ਮੇਰੇ ਘਰੇ ਸੀਬੀਆਈ ਨਾ ਆ ਜਾਵੇ, ਮੇਰੇ ਘਰੇ ਇਨਕਮ ਟੈਕਸ ਨਾ ਆ ਜਾਵੇ। ਮਦਦ ਕਰ ਰਿਹਾ ਸੀ ਜਯੰਤੀ ਪੁਰੀਆ, ਉਹਦੇ ਘਰੇ ਸੁਬਾਹ ਦੀ ਈਡੀ ਬੈਠੀ ਹੈ। ਕਿਉਂ ਡਰਾਇਆ ਜਾ ਰਿਹਾ ਕਿ ਅਗਰ ਤੁਸੀਂ ਕਿਸੇ ਕਾਂਗਰਸ ਇਸ ਤਰ੍ਹਾਂ ਏਜੰਸੀਜ਼ ਆ ਸਕਦੀਆਂ ਹਨ। ਇਹ ਮੇਰਾ ਸੋ ਤੁਹਾਨੂੰ ਸਮਝਣਾ ਪਏਗਾ ਔਰ ਦੇਸ਼ ਨੂੰ ਬਚਾਉਣ ਵਾਸਤੇ ਤੁਹਾਨੂੰ ਅੱਗੇ ਆ ਕੇ ਇਸ ਆ ਜਿਹੜਾ ਚੁਣਾਵ ਹੈ, ਇਹਦੇ ਵਿੱਚ ਫੈਸਲਾ ਲੈਣਾ ਪਏਗਾ ਕਿ ਕਿਹੜੀ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਮੇਰੀਆਂ ਮਾਤਾਵਾਂ ਭੈਣਾਂ, ਅੱਜ ਦੀ ਜਿਹੜੀ ਲੜਾਈ ਹੈ ਨਾ, ਇਹ ਰਾਜਾ ਵੜਿੰਗ ਦੀ ਲੜਾਈ ਨਹੀਂ ਹੈ, ਇਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਮੈਨੂੰ ਕਦੇ ਕਦੇ ਰਾਣਾ ਸਾਹਿਬ ਲੱਗਦਾ ਹੈ ਕਿ ਦਸ ਸਾਲ ਦੇਸ਼ ਦੇ ਪ੍ਰਾਈਮ ਮਿਨਿਸਟਰ ਬੀਜੇਪੀ ਦੀ ਗਵਰਨਮੈਂਟ ਰਹੀ ਹੈ ਔਰ ਦੇਸ਼ ਦੇ ਪ੍ਰਾਈਮ ਮਿਨਿਸਟਰ
ਦਾ
ਗੋਬਿੰਦ ਸਿੰਘ।
ਗੋਬਿੰਦ, ਤੂੰ ਆ ਜਾ ਇੱਧਰ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜੀ ਮੀਟਿੰਗ ਰੱਖੀ ਗਈ ਸੀ?
ਅੱਜ ਸਾਡੇ ਸਮਾਜ ਦੇ ਰਾਣਾ ਕੇਪੀ ਜੀ, ਜੋ ਕਿ ਕਾਂਗਰਸ ਪਾਰਟੀ ਨੇ ਕੰਪੇਨ ਕਮੇਟੀ ਦੇ ਚੇਅਰਮੈਨ ਬਣਾਏ ਆ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਰਾਣਾ ਕੇਪੀ ਜੀ ਔਰ ਸਾਡੇ ਲੁਧਿਆਣਾ ਦੇ ਲੋਕ ਸਭਾ ਦੇ ਕੈਂਡੀਡੇਟ ਰਾਜਾ ਵੜਿੰਗ ਜੀ ਔਰ ਸਾਰੇ ਸਮਾਜ ਦੇ ਲੁਧਿਆਣਾ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ, ਅਖਿਲ ਭਾਰਤੀ ਖੱਤਰੀ ਸਭਾ, ਸਾਰੇ ਪ੍ਰਤੀਨਿਧੀਆਂ ਨੇ ਜਿਹੜਾ ਹੈ ਰਾਣਾ ਕੇਪੀ ਜੀ ਦਾ ਜਿੱਥੇ ਚੇਅਰਮੈਨ ਬਣਨ ਤੇ ਸਵਾਗਤ ਕੀਤਾ, ਉੱਥੇ ਰਾਜਾ ਵੜਿੰਗ ਜੀ ਦਾ welcome ਕੀਤਾ ਔਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਜੋ ਲੁਧਿਆਣੇ ਦੀ ਅ, ਉੱਨਤੀ ਔਰ ਤਰੱਕੀ ਦੇ ਲਈ ਰਾਜਾ ਵੜਿੰਗ ਜੀ ਨੇ ਗੱਲਾਂ ਕੀਤੀਆਂ, ਉਹਨੂੰ ਦੇਖਦੇ ਹੋਏ ਸਾਡੇ ਸਾਰੇ ਸਾਥੀਆਂ ਨੇ ਫੈਸਲਾ ਕੀਤਾ ਵੀ ਅਸੀਂ ਜਿਹੜੇ ਆ ਰਾਣਾ ਕੇਪੀ ਜੀ ਦੇ ਆਦੇਸ਼ ਅਨੁਸਾਰ ਸਾਡੇ ਲੁਧਿਆਣਾ ਦੇ ਜਿਹੜੇ ਕੈਂਡੀਡੇਟ ਆ, ਉਹਨਾਂ ਦੇ ਹੱਥ ਮਜ਼ਬੂਤ ਕਰਾਂਗੇ, ਉਹਨਾਂ ਨੂੰ ਇੱਥੋਂ ਇੱਕ ਇੱਕ ਵੋਟ ਜਿਹੜੀ ਹੈ ਸਾਡੀ ਪਾ ਕੇ ਰਾਜਾ ਵੜਿੰਗ ਜੀ ਨੂੰ ਇੱਥੋਂ ਜਿਤਾਵਾਂਗੇ।
ਕੀ ਮੰਗ ਵੀ ਰੱਖੀ ਕੋਈ ਉਹਨਾਂ ਅੱਗੇ ਤੁਸੀਂ?
ਮੰਗ ਅਸੀਂ ਜੋ ਸਾਡੀ ਸਮਾਜ ਦੀਆਂ ਮੰਗਾਂ ਹੈ, ਸਮਾਜ ਦੀ ਮੰਗ ਨੂੰ ਕੋਈ ਮੁੱਖ ਰੱਖਦੇ ਹੋਏ ਅਸੀਂ ਜਿਹੜਾ ਹੈ ਉਹਨਾਂ ਨੂੰ ਬੇਨਤੀ ਕੀਤੀ ਹੈ ਰਾਣਾ ਕੇਪੀ ਜੀ ਨੂੰ ਵੀ ਸਾਡੇ ਲੁਧਿਆਣੇ ਦੇ ਵਿੱਚ ਮਹਾਰਾਣਾ ਪ੍ਰਤਾਪ ਭਵਨ ਹੋਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਮਹਾਰਾਣਾ ਪ੍ਰਤਾਪ ਪਾਰਕ ਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਦੀ ਪ੍ਰਤਿਮਾ ਲੱਗੀ ਹੈ ਔਰ ਉੱਥੇ ਐਡੀ ਸ਼ਾਨਦਾਰ ਲਾਇਬ੍ਰੇਰੀ ਬਣੀ ਹੈ, ਜਿੱਥੇ ਜ਼ਰੂਰਤਮੰਦ ਬੱਚੇ, ਬਜ਼ੁਰਗ ਆ ਕੇ ਉੱਥੋਂ ਆਪਣੀ ਸਟੱਡੀ ਕਰਦੇ ਹੈ। ਔਰ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਜ਼ਰੂਰਤਮੰਦ ਲੋਕ ਹੈ, ਉਸ ਭਵਨ ਦੇ ਵਿੱਚ ਆ ਕੇ, ਕਿਸੇ ਦਾ ਕੋਈ ਬੱਚਾ ਪੜ੍ਹਦਾ ਹੈ, ਮਾਂ-ਬਾਪ ਨੇ ਰਹਿਣਾ, ਬੱਚੇ ਨੇ ਰਹਿਣਾ, ਕਿਸੇ ਦਾ ਕੋਈ ਬਿਮਾਰ ਹੈ, ਹਰਿਆਣੇ ਤੋਂ, ਹਿਮਾਚਲ ਤੋਂ, ਦੂਜੀਆਂ ਸਟੇਟਾਂ ਤੋਂ ਲੋਕ ਆ ਕੇ ਰਹਿੰਦੇ ਹੈ, ਤੇ ਉਸ ਭਵਨ ਦੇ ਵਿੱਚ ਜਿਹੜਾ ਅਸੀਂ ਫ੍ਰੀ ਸੇਵਾ ਕਰ ਸਕੀਏ, ਇਹ ਅਸੀਂ ਸਮਾਜ ਵੱਲੋਂ ਮੰਗ ਰੱਖੀ ਹੈ।
ਕਿੱਦਾਂ ਦਾ ਸਮਰਥਨ ਦੇਖਣ ਨੂੰ ਮਿਲਿਆ ਉਹਨਾਂ ਨੂੰ ਅੱਜ?
ਦੇਖੋ, ਤੁਹਾਡੇ ਸਾਰਿਆਂ ਸਾਹਮਣੇ ਹੀ ਹੈ ਵੀ ਜੋ ਲੁਧਿਆਣਾ ਵਾਸੀਆਂ ਨੇ, ਖਾਸ ਤੌਰ ਖੱਤਰੀ ਸਮਾਜ ਨੇ ਜੋ ਪਿਆਰ, ਜੋ ਸਮਰਥਨ ਦਿੱਤਾ ਹੈ। ਅੱਜ ਸੱਤ ਵਜੇ ਦਾ ਟਾਈਮ ਸੀ, ਰਾਜਾ ਵੜਿੰਗ ਜੀ ਗਿਆਰਾਂ ਵਜੇ ਆਇਆ, ਚਾਰ ਵਜੇ ਵੀ ਠਾਠਾਂ ਮਾਰਦਾ ਜਿਹੜਾ ਇਕੱਠ ਹੈ, ਚਾਹੇ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ, ਸਾਰਿਆਂ ਦੇ ਵਿੱਚ ਪੂਰਾ ਉਤਸ਼ਾਹ ਹੈ।